ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ ਵੈਲਕਮ ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ
ਮਿਲਦੀ ਆ ਅਸਲ ਪਿਆਰ ਮਿਲਦੀ ਆ।
ਦੋ ਗਾਵਾਂ ਤੇ ਇੱਕ ਅੱਜ ਝੋਟੀ ਵਿਖਾ ਲਾਂਗੇ।
ਬਹਿ ਜਾ ਹੁਣ।
ਬਾਕੀ ਪੁੱਛਦੇ ਹਾਂ ਤੇਲ ਵੀਰ ਜੀ ਇਹਨਾਂ ਨੂੰ ਤੇ ਕਰਦੇ ਹਾਂ ਗੱਲਬਾਤ।
ਖਲਾਰ ਦੇ ਮੈਂ ਖਲਾਰ ਦੇ। ਹੜ।
ਬੁੱਛੀ ਵੜ ਗਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
नहीं वो नहीं बात
ਹੋਰ ਕੀ ਹਾਲ ਜੀ?
ਬਹੁਤ ਵਧੀਆ, ਧੰਨ ਹੋ ਕਲਗੀਧਰ ਪਾਤਸ਼ਾਹ ਦਾ ਬਹੁਤ
ਚਲੋ ਵਧੀਆ ਚਾਹੀਦਾ।
आप कौन है जो बोल रहे हैं?
ਬਹੁਤ ਬਹੁਤ ਵੱਡਾ ਆਸਰਾ ਦਾ।
ਹਾਂਜੀ।
वो जो वीडियो डाली थी ना वो सभी भैंस की है।
ਬਾਕੀ ਸਾਡੇ ਨੂੰ ਪਿਆਰ ਭਰੀ ਸਾਰੇ ਵੀਰ ਭੈਣ ਭਰਾ ਜਿਹੜੇ ਵੀਡੀਓ ਵੇਖਦੇ ਸਾਡੀ Pala Dairy Farm, ਉਹਨਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ
ਹਾਂਜੀ। ਹਾਂਜੀ।
कल को आएगा पता कर लेना।
ਤੇ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ।
हाँ
ਹਾਂਜੀ।
ਸੂਈਆਂ ਸੂਈਆਂ ਗਾਵਾਂ ਹੀ ਦੋ ਆ,
कल शाम को।
ਠੀਕ ਹੈ ਜੀ।
ਇੱਕ ਝੋਟੀ ਆ ਆਪਣੇ ਘਰ ਦੀ ਪਹਿਲਣ ਸੂਣ ਵਾਲੀ ਛੇ ਮਹੀਨੇ ਦੀ ਗੱਭਣ
ਅੱਛਾ।
ओके जी।
ਆ, ਤੇ ਤਿੰਨ ਕੀ ਆ ਆਪਣੇ ਕੋਲ ਤਿੰਨ
ਠੀਕ ਹੈ ਜੀ।
ऐसे ही भिजवा देंगे आपको।
ਮਾਲ ਇਹੋ ਹੀ ਆ।
ਠੀਕ ਹੈ। ਦੱਸੀਏ ਫਿਰ।
ਆ ਦਸੀਏ ਆ ਪਹਿਲੇ ਸੂਏ ਬਹਿ ਰਿਹਾ
मैं आपको दो मिनट रोके बात करता हूँ। मैं अभी बस दो मिनट बाद। ठीक है ओके ओके जी।
ਲਿਆਓ ਜੀ।
ਕਿੰਨ ਦੋ ਦਿਨ ਬਾਅਦ ਲੱਗੀ
ਟਾਈਮ ਕਰ ਦਿੰਦੇ
ਹਾਂਜੀ, ਮੈਂ ਐਨ ਕਰ ਦੋ ਮੜੀ ਲੰਮੀ।
ਪਹਿਲੇ ਨੂੰ ਬਹਿ ਰਿਹਾ।
ਪਹਿਲੇ ਸੂਏ।
ਹਾਂ, ਮਗਰ ਆ ਵੱਛੀ ਆ।
ਠੀਕ ਹੈ ਜੀ, ਵਿਖਾ ਦਿੰਦੇ ਜੀ।
ਆ ਵੱਛੀ ਬਹੁਤ ਚੰਗੀ ਆ।
ਪਹਿਲੇ ਸੂਏ ਦੇ
ਠੀਕ ਹੈ ਜੀ। ਦੁੱਧ ਕਿੰਨਾ ਕੁ ਆ ਗਿਆ ਜੋ?
ਆ ਪਹਿਲੇ ਨੂੰ
ਦੁੱਧ ਹੈਗਾ ਇੱਕ ਉਦਾਂ ਹੋ ਸਕਦਾ ਜ਼ਿਆਦਾ ਪਰ 15 ਕੁ ਕਿਲੋ ਤੇ ਪੱਕਾ ਹੋਊਗਾ ਨਾ।
ਠੀਕ ਹੈ ਜੀ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਉਹ ਵੱਛੀ ਮਗਰ ਸੋਹਣੇ ਤੇ ਨਹੀਂ ਹੈ ਜੀ।
ਠੀਕ ਹੈ ਜੀ। ਲੈ ਆਓ ਜੀ, ਲੈ ਆਓ।
ਸੀਲ ਸਾਲ ਬੜੀ ਬਾਕੀ ਇਦਾਂ ਰੱਸੀ ਰੁੱਸੀ ਤੇ ਬਣਾ ਚਾਹੀਦੀ ਆ ਇਦਾਂ ਹੀ ਭਾਵੇਂ ਥੱਲੇ।
ਠੀਕ ਹੈ ਜੀ।
ਹਾਂਜੀ ਹੋਰ ਆਹੋ ਬਿਲਕੁਲ ਜੀ, ਬਿਲਕੁਲ।
ਵੱਛੀ ਇਹਦੇ ਮਗਰ ਆ।
ਠੀਕ ਹੈ ਜੀ।
ਰੱਸੀ ਰੁੱਸੀ ਨਹੀਂ ਕੋਈ ਪਾਉਣੀ ਪੈਂਦੀ ਇਦਾਂ ਚੋਈਦੀ ਆ।
ਠੀਕ ਹੈ ਜੀ।
ਐਦਾਂ ਥੱਲੇ ਬਾਜੋ ਭਾਵੇਂ ਬੱਚੇ
ਆਹ ਵੱਛੀ ਆ ਗਈ।
ਇਹ ਵੱਛੀਆਂ ਜੀ।
ਤੋਂ ਬਿਨਾਂ ਹੀ ਤਾਂ ਵੀ ਜਾਂਦੀ, ਭਾਵੇਂ ਇਦਾਂ ਥੱਲੇ ਬਾਜੋ, ਇਹ ਵੀ ਨਹੀਂ ਵੀ ਵੱਛੀ ਹਿੱਲਣੀ ਆ ਜਾਂ ਕਿੱਦਾਂ ਵਾ ਨਾ, ਜਿੱਦਾਂ ਮਰਜ਼ੀ ਬਾਜੋ ਥੋੜ੍ਹਾ ਥੋੜ੍ਹਾ
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੰਡੀ ਆ ਰੱਸੀ ਰੁੱਸੀ ਤੇ ਬਣਾਈ ਆ।
ਆ ਵੀ ਇਦਾਂ ਹੀ ਜਿੱਦਾਂ ਮਰਜ਼ੀ ਚੋ ਜੀ।
ਠੀਕ ਠੀਕ ਹੈ, ਠੀਕ ਠੀਕ। ਦੱਸੋ ਰੇਟ।
ਰੇਟ ਦਾ ਮੁੱਲ ਤੇ ਉਹਦਾ ਵੱਧ ਕਰਨਾ ਵੱਛੀ ਦਾ ਚੱਲ ਦੇ ਦਾਂਗੇ ਹੁਣ। ਬਾਹਰ ਦੀ ਦੇ ਦਾਂਗੇ ਹੁਣ।
ਬਾਹਠ ਹਜ਼ਾਰ ਦੀ।
ਨਾ ਬਾਹਰ ਤੋਂ 60 ਦੇ ਦੇਣ ਵਾਲੀ ਗੱਲ, 53000 ਦੀ ਹਾਂ ਦੇ ਦਾਂਗੇ।
ਤਰਵੰਜਾ ਹਜ਼ਾਰ ਦੀ।
ਦੁੱਧ 14 15 ਕਿਲੋ ਪੱਕਾ ਹੋਊਗਾ ਤੇ 53000 ਦੀ ਦੇ ਦਾਂਗੇ
ਚੌਦਾਂ ਪੰਦਰਾਂ ਕਿਲੋ। ਠੀਕ ਹੈ ਜੀ।
ਦੇਣੀ ਮੈਂ 53 ਦੀ ਏ।
ਖੋਲੋ। ਹਾਂ, ਇਹ ਨਹੀਂ ਵੀ ਕੋਈ ਆਖੇ 45 ਲੈ ਲਓ, 48 ਲੈ ਲਓ, 50 ਲੈ ਲਓ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਮਗਰ ਹੀ ਵੱਛੀ ਆ।
ਇਹਦੀ ਵੱਛੀ ਆ।
ਆ ਓਏ।
ਇਹ ਵੀ ਵਧੀਆ ਆ। ਦੁੱਧ ਇਹਦੇ ਕੋਲ ਬੜਾ ਵਾ।
ਹਾਂਜੀ।
ਇਹ ਇਹਦੀ ਇਹ ਸਿਫਤ ਹੈ, ਭਾਵੇਂ ਨਾ ਵੱਛੀ ਛੱਡੋ ਤੇ ਭਾਵੇਂ ਨਾ ਛੱਡੋ,
ਦੁੱਧ ਇਹਦੇ ਕੋਲ ਹੁਣ
ਠੀਕ ਹੈ ਜੀ।
ਕੋਹੇ ਦੀ ਵੀ ਸਾ ਗਾਈਆਂ ਸਾਰੀਆਂ ਰੱਸੀ ਰੁੱਸੀ ਬਣਾਈ
ਦੋਵਾਂ ਜਿੱਦਾਂ ਹੀ। ਪਰ ਇਹ
ਇਹ ਸੂਆ ਕਿੰਨਵਾਂ ਆ ਗਿਆ ਜੋ?
ਇਹ ਸੂਆ ਦੂਜਾ ਵਾ ਤੇ ਇਹਦੇ ਕੋਲ ਦੁੱਧ ਜਿਹੜਾ ਲੀਟਰ ਵਾਲਾ ਹੋਊਗਾ ਉਹਦਾ 23 24 ਪਰ 20 ਕਿਲੋ ਗਰੰਟੀ ਦੇ ਮਿਲ ਕੇ ਦੇਵਾਂਗੇ।
ਠੀਕ ਹੈ ਜੀ, ਵੀਹ ਕਿਲੋ ਗਰੰਟੀ ਨਾਲ।
ਭਾਵੇਂ ਕੋਈ 10 ਡੰਗ ਚੋਵੇ ਇਹਨੂੰ ਤੇ ਜਵਾਬ ਸਮਾਜ ਦਿੰਦਾ ਹੋਊਗਾ ਵੀ ਸਰਕਾਰ ਹੀ ਸਰਕਾਰ ਦੇ ਜਵਾਬ ਦਾ ਸਮਾਂ ਉਹਦੀ ਜਾ ਚੋਣ ਚੰਗੀ ਹੈ।
ਠੀਕ ਠੀਕ ਹੈ ਜੀ।
ਆ ਕਿਹੜੀ ਮੋਟੀ ਤਾਂ
20 ਕਿਲੋ ਪਾਣੀ ਵਰਗਾ ਮਿਲਦਾ ਕਿ ਨਹੀਂ ਤੇ ਇਹ ਬੱਚੀ ਦਾ ਜ਼ਿੰਮੇਵਾਰ ਹੋਵੇ ਨਾ ਹੋਵੇ।
ਲੈ ਆਓ ਜੀ, ਲੈ ਆਓ।
ਕੋਈ ਰੱਸੀ ਰੁੱਸੀ ਨਹੀਂ ਪਾਉਣੀ ਪੈਂਦੀ ਸੂਆ ਦੂਜਾ ਜੇ।
ਠੀਕ ਹੈ ਜੀ।
ਬਾਕੀ ਸੂਈ ਕਿਸੇ ਨੇ ਚੋਲਣੀ ਇੱਕ ਨੇ ਸੂਣ ਵਾਲੀਆਂ।
ਹਾਂਜੀ।
ਬਾਕੀ ਦੁੱਧ 20 ਕਿਲੋ ਤੋਂ ਬਾਹਰ ਹੁੰਦਾ ਨਹੀਂ ਹੋਊਗਾ ਭਾਵੇਂ ਕੋਈ 10 ਡੰਗ ਚੋਵੇ ਇਹਨੂੰ।
ਠੀਕ ਹੈ ਜੀ।
ਹਾਂ। ਬਾਲਟੀ ਤੇ ਭਾਵੇਂ ਪਿਆ ਦੇ ਭਾਵੇਂ 28 ਕਿਲੋ ਜਾਪੇ ਤੇ ਕਿਸੇ ਨੇ।
ਹਾਂਜੀ, ਠੀਕ ਹੈ।
ਪਰ 20 ਕਿਲੋ ਤੋਂ ਬਾਹਰ ਹੋਊ ਹੁਣ ਵੀ।
ਪਨਾਲਿਆਂ ਨੂੰ ਉਹਦੀ ਬੜੀ ਮੋਟੀ ਧਾਰ ਜੀ।
ਹਾਂ ਬੜਾ ਚੰਗਾ ਜਵਾਬ ਬੜਾ ਇਹਨੂੰ ਨੀ ਲੋੜ ਭਾਵੇਂ
ਇੱਧਰ ਰੱਖੀ। ਇੱਧਰ
ਜ਼ਿਆਦਾ ਚੋਣ ਚੰਗੀ ਜ਼ਿਆਦਾ ਹੱਦ ਵੱਧ
ਠੀਕ ਹੈ ਜੀ, ਮਗਰੋਂ ਮਾਰ ਦਿਓ।
ਵੇਖ ਇੱਧਰ।
ਪਿਆਰ
ਠੀਕ ਹੈ ਜੀ।
ਠੰਡੀ ਠੰਡੀ ਬੜੀ ਆ ਦੁੱਧ 20 ਕਿਲੋ ਹੈਗਾ ਲੀਟਰ ਵਾਲਾ। ਇਹ ਨਹੀਂ ਵੀ 20 ਦਾ ਕੋਈ 18 ਮੰਨ ਲੈ 19 ਮੰਨ ਲੈ 20 ਹੋਊ।
ਵੀਹਾਂ ਦੇਖੀ ਹੋ ਜੂ 19 ਨਹੀਂ ਹੋਊਗਾ।
ਠੀਕ ਹੈ ਜੀ। ਤੇ ਦੱਸੋ ਰੇਟ।
ਇਹਦਾ ਰੇਟ ਵੀਰ ਉਹਦਾ ਮੁੱਲ ਵੱਧ ਕਰੀਦਾ ਵੀ 65000 ਦੀ ਦੇਣੀ ਹੈ
ਪੈਂਹਠ ਹਜ਼ਾਰ ਦੀ।
ਨਾ ਪੈਣ ਤੋਂ ਸਾਡੀ 55000 ਦੀ ਹਾਂ ਨਾ ਪੱਕੀ ਦਵਾਂਗੇ।
ਹਾਂਜੀ। ਦੀ ਦੇਣੀ ਆ
ਪਚਵੰਜਾ ਹਜ਼ਾਰ ਦੀ।
ਦੁੱਧ 20 ਕਿਲੋ ਮਿਣ ਕੇ ਲਵੇ ਕੋਈ
ਵੇਖ ਹੁਣ ਦੁੱਧ 20 ਕਿਲੋ ਲੈਣ ਕੋ ਹਰ
ਠੀਕ ਹੈ ਜੀ।
ਚਵਾ ਪਸਮਾ ਆ ਵੇਖੋ।
ਠੀਕ ਹੈ ਜੀ।
ਉਹ ਨਹੀਂ ਚਾਹੁੰਦੇ ਭਰਾ ਆ ਜਾ ਯਾਰ ਅਸੀਂ ਚਾਹੁੰਦੇ ਚੋਣ ਆ
ਚਲੋ।
ਠੀਕ ਹੈ ਜੀ।
ਜਾ।
ਆਹ ਕੱਟੀ
ਇਹ ਤੋਕੜ ਗੱਭਣ ਗਈ ਗਾੜੀ?
ਹਾਂਜੀ ਇਹ ਤੋਕੜ ਗੱਭਣ ਜੇ। ਇਹ ਨੀਲੀ ਦੀ ਮੈਂ ਵਾਂ ਤੇ ਦੁੱਧ ਇਹਦੇ ਕੋਲ 7 ਕਿਲੋ ਦੇ ਲਾਗੇ ਬੰਨੇ ਆ।
ਠੀਕ ਹੈ, ਖੋਲੋ ਫਿਰ। ਠੀਕ ਹੈ ਜੀ। ਸੱਤ ਕਿਲੋ ਦੇ ਲਾਗੇ ਬੰਨੇ।
ਇਹਨੂੰ ਇਹਨੂੰ 6 ਮਹੀਨੇ ਪੂਰੇ ਹੋ ਗਏ ਆ। ਦੁੱਧ ਦਾ 7 ਕਿਲੋ ਪਾਕਿਸਤਾਨ ਦਾ ਰਵਾ ਤੁਰਿਆ ਆਉਣ ਡਿਆ ਉਹਨਾਂ ਦੇ ਘਰ ਦਾ ਇਹ।
ਠੀਕ ਹੈ ਜੀ।
ਵੇਲਾ ਪਿਓਰ ਨੀਲੀ ਆ ਅੱਖਾਂ
ਪਿਓਰ ਨੀਲੀ ਆ ਗਏ
ਹਾਂਜੀ।
ਅੱਖਾਂ ਅੱਖਾਂ ਬਿੱਲੀਆਂ ਵਾ ਤੇ ਰੇੜੇ ਵੀ ਲੱਗੀ ਪੱਠੇ ਵੀ ਲਿਆਉਂਦੀ ਏ।
ਠੀਕ ਹੈ ਜੀ।
ਤਿੰਨ ਕੰਮ ਆ ਇਹ ਚ ਭਲਾ ਕਿਹੜੇ? ਇੱਕ ਰੇੜੇ ਲੱਗੀ ਇੱਕ ਦੁੱਧ ਦਿੰਦੀ ਇੱਕ ਗਾੜੀ ਸੂਣ ਵਾਲੀ।
ਹਾਂਜੀ। ਹਾਂਜੀ।
ਤੇ ਦੁੱਧ ਮੈਂ 16 ਕਿਲੋ ਕੱਢਦੀ ਗਰੰਟੀ ਨਾਲ ਹਾਂਜੀ ਸੱਜਰ ਸੂਆ ਤੀਜਾ ਜੇ।
ਹਾਂਜੀ, ਗਾੜੀ ਗੱਬਣ। ਠੀਕ ਹੈ ਜੀ। ਕਿੰਨਵਾਂ ਸੂਆ ਆ ਗਿਆ ਜੋ? ਠੀਕ ਹੈ, ਚੌਥੇ ਗਾੜੀ ਸੂਣਾ।
ਤੀਜੇ ਸੂਣਾ ਗਾੜੀ।
ਤੀਜੇ ਸੂਣਾ?
ਹਾਂਜੀ।
ਠੀਕ ਠੀਕ ਹੈ ਜੀ, ਪਿਓਰ ਨੀਲੀ ਦੀ ਆ ਗਈ।
ਨੀਲੀ ਪਿਓਰ।
ਪਿਓਰ ਨੀਲੀ ਅੱਖ ਆ ਥਾਣ ਥੂਣ ਸਾਰੇ ਨਿਸ਼ਾਨੀਆਂ ਫਾਲਦੇ ਅੱਖ ਵੀ ਬਿੱਲੀ ਗੁਲਾਬੀ ਜਿਹਨੂੰ ਕਹਿੰਦੇ ਆ।
ਪਿਓਰ ਨੀਲੀ ਵੇਖੋ ਖਾਣੀ ਪੱਕਾ ਉਧਰ ਨੂੰ ਖਾ ਲਓ ਆ ਆ ਵੀ ਨਹੀਂ ਖਾ ਇਧਰੋਂ ਇਧਰੋਂ ਕੱਖ ਆ ਵੀ
ਹਾਂਜੀ।
ਆਹ ਵੇਖੋ ਅੱਖ ਕਰ ਪਤੇ
ਨਹੀਂ ਖਾ ਲਓ
ਉਹ ਖਾ ਦਿੰਦੇ ਜੀ।
ਆਹ ਵੇ ਅੱਖ ਦੋਵੇਂ ਹੀ।
ਠੀਕ।
ਸਿੰਘ ਸੋ ਆ ਸਿੰਘ ਵੀ ਚਿੱਟੇ ਹੀ।
ਹਾਂਜੀ ਹਾਂਜੀ।
ਆਹ ਵੇ ਲੱਭੇ ਤੇ ਪੂਛ ਪਾ ਸਾਰੀ ਗੱਲ ਕਰਦੀ ਤੇ ਆਪੇ ਕਿਸੇ ਨੇ
ਠੀਕ ਹੈ ਜੀ।
ਇਧਰੋਂ ਖਾ ਆ ਵੀ ਥਾਂ ਤੋਂ
ਵੇਖ ਲੈਣੀ ਦੱਸਣ ਦੀ ਲੋੜ ਹੀ ਨਹੀਂ ਆ। ਵੇ ਇੱਧਰ ਚੌੜੀ ਵੇਖ ਪਿੱਛੋਂ ਮੈਂ ਕਿੰਨੀ ਆ। ਵੇਖ ਲਾ ਲੇਵਾ। ਆ ਵੀ ਵਿਖਾਲ ਦੇ ਸਾਰੀ।
ਆਪ ਪੂਰੀਆਂ ਫੁੱਲ ਨਿਸ਼ਾਨੀਆਂ ਨੀਲੀ ਜਗ੍ਹਾ।
ਪੂਰੀ ਹੈ ਫੁੱਲ ਪੂਰੀ ਨਿਸ਼ਾਨੀ ਦੀ ਆ ਨੀਲੀ।
ਬੈਗ ਚੜਾ
ਤੇ ਦੁੱਧ ਕਿੰਨਾ ਦੱਸਿਆ ਜੋ?
ਦੁੱਧ ਇਹਦੇ ਕੋਲ ਹੁਣ 7 ਕਿਲੋ ਆ।
ਸੱਤ ਕਿਲੋ। ਤੇ ਛੇ ਮਹੀਨੇ ਦੀ ਗੱਭਣ?
ਤੇ ਸੀਲ ਇੰਨੀ ਬੜੀ ਵੀ ਕਿਸੇ ਦੇ ਘਰ ਜਾ ਕੇ ਲੱਤ ਵੀ ਨਹੀਂ ਮਾਰੂਗੀ ਪਹਾੜੇ ਤੇ ਸਾਡੇ ਘਰ ਵੀ ਅੱਜ ਆਈ।
ਠੀਕ ਹੈ।
ਪਹਾੜਾ ਵਾ ਕੇ ਮਤਲਬ ਚੋਂ ਮੈਂ ਪੂਰੀ ਐ ਮਿਲ ਪਈ ਹਿੱਲੀ ਨਹੀਂ ਆ ਤੇ
ਮਿਲ ਪਈ ਆ
ਠੀਕ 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 ਹੈ ਜੀ।
ਗਾੜੀ ਵੀ ਨਹੀਂ ਕਿਸੇ ਦੇ ਘਰ ਹਿੱਲਣੀ ਏ। ਅੜਿੰਗ ਦੀ ਦੋਵੇਂ ਟਾਈਮ ਆ।
ਠੀਕ ਹੈ ਜੀ।
ਹਾਂਜੀ।
ਤੇ ਦੱਸੋ ਰੇਟ ਫਿਰ।
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ ਦੇ ਦਾਂਗੇ 65000 ਦੀ।
ਪੈਂਹਠ ਹਜ਼ਾਰ ਦੀ।
ਹਾਂਜੀ।
ਨਾ ਪੈਣ ਦੀ ਨਾ ਬਾਹਰ ਦੀ। ਇਹ 60000 ਦੀ ਨਹੀਂ ਦਵਾਂ ਤਾਂ 1000 ਦੀ ਛੋੜ ਕਰਾਂਗੇ। ਹਾਂ ਨਾ ਪੱਕਾ।
ਠੀਕ ਹੈ ਜੀ।
ਜੋ ਪੱਕਾ ਰੇਟ ਆ ਤੇ ਜਿਹੜੇ ਲੱਗੀ ਜੇ। ਆ ਲੋ
ਠੀਕ ਹੈ ਜੀ।
ਆ
ਕੰਨ ਪਿਆ ਵਾ
ਰੇੜੇ ਵੀ ਲੱਗੀ ਆ।
ਕਾਣੇ ਵੀ ਪਿਆ ਰੇੜ ਲੱਗੀ ਆ। ਦੁੱਧ ਵੀ ਦਿੰਦੀ ਆ
ਜਿਹੜੇ ਲੱਗੀ ਆ
ਠੀਕ ਹੈ।
ਤੇ ਤੇ ਗਾੜੀ ਵੀ ਗੱਭਣ ਆ
ਦੁੱਧ ਵੀ ਦਿੰਦੀ ਆ
ਆਹ ਕੰਨ ਵੀ ਪਿਆ ਰੇੜੇ ਦਾ।
ਦੁੱਧ ਸਾਨੂੰ ਤਾਂ ਅਗਲੇ 8 ਕਿਲੋ ਗਿਆ ਸੀ
6 ਮਹੀਨੇ ਹੋ ਗਏ।
ਹਾਂਜੀ।
ਪਰ 7 ਕਿਲੋ ਹੀ ਆ।
ਹਾਂ
ਠੀਕ ਹੈ ਜੀ।
ਸਾਨੂੰ 8 ਕਿਲੋ ਮਿਲੀ ਆ ਪਰ 7 ਕਿਲੋ ਹੀ ਆ
7 ਕਿਲੋ ਤੇ ਚੁਆ ਐਡਾ ਚੰਗਾ ਲੱਗਾ ਵਾ ਵੀ ਦੂਜੇ ਘਰ ਚੋਂ ਆਵਾਜ਼ ਆਉਂਦੀ ਇਹਦੀ।
ਇੰਨਾ ਚਵਾ ਇੰਨਾ ਪਸਮਾ ਵੀ ਗੱਲਾਂ ਹੀ ਗਾਂ ਦੀਆਂ ਵਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਹੁਤ ਸਾਫ ਸੁਥਰੀ ਆ।
ਹਾਂਜੀ।
ਬਾਕੀ ਸੂਪ ਰੇਟ ਟਿਕਾਣੇ ਪੈਣੀ ਫੇਰ ਇਹ।
ਹਾਂਜੀ।
ਤੇ ਗਰਮੀਆਂ 'ਚ ਸੂਪ ਪੈਣੀ ਆ।
ਹਾਂਜੀ।
ਤੇ ਬਾਕੀ ਸਾਰਿਆਂ ਨੂੰ ਸਾਡੇ ਨੂੰ
ਆਹ ਇਹ ਸੂਣੀ ਆ ਬਹੁਤ ਬਾਕੀ ਐਡਰੈਸ ਆਪਣਾ ਭੰਗਾਲੀ ਪਿੰਡ।
ਠੀਕ ਹੈ। ਐਡਰੈਸ ਦੱਸ ਦਿਓ ਆਪਣਾ।
ਦੱਸਿਓ ਮਾੜੀ ਦੱਸਿਓ।
ਐਨ ਵੇਖੋ ਮਾੜਾ ਜਿਹਾ।
ਪਿੰਡ ਭੰਗਾਲੀ ਜ਼ਿਲ੍ਹਾ ਅੰਮ੍ਰਿਤਸਰ ਤਹਿਸੀਲ ਮਜੀਠਾ।
ਹਾਂਜੀ। ਹਾਂਜੀ।
ਜੈਂਤੀਪੁਰ ਅੱਡਾ ਬਿਲਕੁਲ 4 ਕਿਲੋਮੀਟਰ ਪੈਂਦਾ ਸਾਨੂੰ।
ਠੀਕ ਹੈ ਜੀ।
ਤੇ ਬਾਕੀ ਸਾਰੇ ਵੀਰ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਤੇ ਨੰਬਰ ਤੁਹਾਨੂੰ ਪਤਾ ਹੀ ਆ।
ਹਾਂਜੀ।
ਹਾਂ ਉਹ ਜਿਹੜੇ ਆ ਦੋਵੇਂ ਦੇ ਤੁਹਾਡੇ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਜੀ।
ਠੀਕ।